ਇਹ ਪੰਜਾਬ ਹੈ ਪੰਜਾਬ, ਇਹ ਦਿੱਲੀ ਨਹੀਂ ਹੈ, ਇਹ ਕੋਈ ਹੋਰ ਸੂਬਾ ਨਹੀਂ ਹੈ। ਇੱਥੇ ਜਿੰਨਾ ਤੁਸੀਂ ਚੜ੍ਹ ਕੇ ਆਉਂਗੇ ਨਾ, ਤਾਂ ਚੜ੍ਹ ਕੇ ਆਇਆਂ ਨੂੰ ਫਿਰ ਅੱਗਿਓਂ ਤੁਹਾਨੂੰ ਪਤਾ ਤੇਗ ਮਿਲਦੀ ਹੈ, ਨਿਮਕੇ ਆਏ ਨੂੰ ਦੇਗ ਮਿਲਦੀ ਹੈ। ਇਹ ਉਹ ਪੰਜਾਬ ਹੈ। ਇਹਨਾਂ ਨੂੰ ਪਤਾ ਹੈ ਸਾਨੂੰ ਵੋਟਾਂ ਪੈਣੀਆਂ ਨਹੀਂ। ਹੁਣ ਇਹਨਾਂ ਨੂੰ ਇਹ ਹੈ ਵੀ ਯਾਰ ਜਿਹੜੀ ਸਾਮ ਦਾਮ ਦੰਡ ਭੇਦ ਸਿਸੋਦੀਆ ਜੀ ਨੇ ਕਿਹਾ ਸੀ ਨਾ, ਇਹ ਉਸੇ ਨੀਤੀ ਦਾ ਦੰਡ ਨੀਤੀ ਜਿਹੜੀ ਹੈ ਹੁਣ ਉਸ 'ਤੇ ਚੱਲੇ ਹੈ। ਖੰਡੇ ਨਾਲ ਖੰਡਾ ਖੜਕਾ ਕੇ ਇੱਥੋਂ ਚੂਲੇ ਤੋੜ ਤੋੜ ਕੇ ਲੋਕ ਤੁਹਾਨੂੰ ਭੇਜਣਗੇ। ਇਸ ਚੀਜ਼ ਨੂੰ ਭੁੱਲ ਜਾਓ ਵੀ ਉਰੇ ਪੰਜਾਬ ਨੂੰ ਡੰਡੇ ਨਾਲ ਦਬਾਇਆ ਜਾ ਸਕਦਾ। ਤੁਸੀਂ ਪੰਗਾ ਪੁੱਠਾ ਲੈ ਲਿਆ, ਜਿਵੇਂ ਕਹਿੰਦੇ ਨਾ ਪੁੱਠਾ ਪੰਗਾ ਲੈ ਲਿਆ ਜੱਟੀਏ ਬੋਕਦੇ ਸਿੰਘਾਂ ਨੂੰ ਹੱਥ ਲਾ ਕੇ। ਹੁਣ ਜਦੋਂ ਬੱਸਾਂ 'ਚ ਤੁਹਾਡਾ ਲੱਗਿਆ ਨਾ ਤਵਾ, ਜਦੋਂ ਕੰਡਕਟਰਾਂ ਨੇ ਡਰਾਈਵਰਾਂ ਨੇ ਤੁਹਾਡੀ ਫੱਟੀ ਪੋਚਤੀ, ਤਾਂ ਮਾਂ ਦੇ ਪੁੱਤੋਂ ਹੱਥ ਲਾ ਲਾ ਦੇਖੋਗੇ ਵੀ ਅਸੀਂ ਕਿੱਥੇ ਪੰਗਾ ਲਿੱਤਾ ਸੀ।
ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਬੱਸ ਮੁਲਾਜ਼ਮਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਉਹਨਾਂ ਉੱਤੇ ਤਸ਼ੱਦਦ ਕੀਤਾ ਗਿਆ ਤੇ ਲਾਠੀ ਚਾਰਜ ਕੀਤਾ ਗਿਆ, ਉੱਥੇ ਹੀ ਸੰਗਰੂਰ ਦੇ ਵਿੱਚ ਕਵਰ ਕਰ ਰਹੇ ਪੱਤਰਕਾਰ ਉੱਤੇ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ, ਬਦਸਲੂਕੀ ਕੀਤੀ। ਇਸ ਰਵੱਈਏ ਨੂੰ ਲੈ ਕੇ ਗੱਲ ਕਰਦੇ ਹਾਂ, ਸਾਡੇ ਨਾਲ ਸੀਨੀਅਰ ਆਗੂ ਕਾਂਗਰਸ ਦੇ ਰਾਹੁਲਿੰਦਰ ਸਿੱਧੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ, ਆਖਰਕਾਰ ਅੱਜ ਸੰਗਰੂਰ ਦੇ ਵਿੱਚ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਗਿਆ ਤੇ ਲਾਠੀ ਚਾਰਜ ਕੀਤਾ ਗਿਆ। ਤੁਸੀਂ ਇਸ ਰਵੱਈਏ ਨੂੰ ਕਿਵੇਂ ਵੇਖਦੇ ਹੋ ਤੇ ਪੱਤਰਕਾਰ ਤੇ ਵੀ ਜੋ ਕਵਰ ਕਰ ਰਹੇ ਸੀ ਉਸ ਉੱਤੇ ਵੀ ਹਮਲਾ ਕੀਤਾ ਗਿਆ?
ਇਹਦੇ ਅੰਦਰ ਦੋ ਤਿੰਨ ਅਲੱਗ-ਅਲੱਗ ਸਿਨੈਰੀਓ ਨੇ ਜੀ, ਆਪਾਂ ਉਸ 'ਤੇ ਗੱਲ ਕਰਾਂਗੇ ਗਗਨ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਸਰਕਾਰ ਇਹ ਕਹਿ ਕੇ ਆਈ ਸੀ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ ਕੱਚਾ ਸ਼ਬਦ ਨਹੀਂ ਰਹਿਣ ਦੇਣਾ, ਮੁਲਾਜ਼ਮ ਕੋਈ ਕੱਚਾ ਨਹੀਂ ਰਹਿਣ ਦੇਣਾ, ਸਾਡੀ ਸਰਕਾਰ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ। ਕੇਜਰੀਵਾਲ ਸਾਹਿਬ ਨੇ ਗਰੰਟੀ ਦਿੱਤੀ ਸੀ। ਅੱਜ ਚਾਰ ਸਾਲ ਹੋ ਗਏ ਹੈ, ਉਹੀ ਮੁਲਾਜ਼ਮ ਕੱਚਿਆਂ ਦਾ ਬੁਰਾ ਹਾਲ ਹੋਇਆ ਪਿਆ, ਉਹੀ ਧਰਨੇ ਲੱਗ ਰਹੇ ਆ। ਪਹਿਲੀ ਗੱਲ ਤਾਂ ਇਹ ਆਪਣੇ ਆਪ 'ਚ ਹੀ ਬਹੁਤ ਵੱਡਾ ਫੇਲੀਅਰ ਹੈ। ਨੰਬਰ ਟੂ, ਜੋ ਅੱਜ ਹੋਇਆ ਇਹ ਕੋਈ ਅਚਾਨਚੇਤ ਹੋਈ ਗੱਲ ਨਹੀਂ ਹੈ। ਇਹਦੇ ਅੰਦਰ ਠੀਕ ਹੈ ਇਹ ਕਿਸੇ ਪੁਲਿਸ ਵਾਲੇ ਨੂੰ ਸਕੇਪ ਗੋਟ ਬਣਾ ਕੇ ਕੌ ਮਾਰ ਕੇ ਟੰਗਣ ਵਾਲੀ ਗੱਲ ਸ਼ਾਇਦ ਕਰ ਦੇਣਗੇ, ਪਰ ਅਸਲੀ ਦੇ ਵਿੱਚ ਇਹ ਇੱਕ ਸਰਕਾਰ ਦੀ ਜਾਂ ਰਾਦਰ ਆਮ ਆਦਮੀ ਪਾਰਟੀ ਦੀ ਜਿਹੜੀ ਮਸ਼ੀਨਰੀ ਹੈ ਉਹਨਾਂ ਦੀ ਗਿਣੀ ਮਿੱਥੀ ਇਹ ਸਕੀਮ ਸੀਗੀ ਵੀ ਅੱਜ ਇਹਨਾਂ ਨੂੰ ਕੁੱਟਣਾ ਹੈ, ਅੱਜ ਇਹਨਾਂ ਨੂੰ ਦਬਾਉਣਾ ਹੈ, ਕਿਉਂਕਿ ਧਰਨਾਕਾਰੀਆਂ ਨੂੰ, ਆਵਾਜ਼ ਚੱਕਣ ਵਾਲਿਆਂ ਨੂੰ ਦੱਬਣ ਦਾ ਕੰਮ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਇਹ ਬੀਜੇਪੀ ਦੀ ਪਲੇਬੁੱਕ ਲੈ ਕੇ ਚੱਲਦੀ ਹੈ, ਦਬਾਓ ਜਾਂ ਖਰੀਦੋ, ਜਿਹੜਾ ਵਿਕਦਾ ਜਿਹੜਾ ਨਹੀਂ ਵਿਕਦਾ ਉਹਨੂੰ ਦਬਾਉਂਦੇ ਆ। ਸੋ ਉਹ ਧਰਨਾਕਾਰੀਆਂ ਨੂੰ ਇਹ one by one one by one ਹਰੇਕ ਨੂੰ ਦੱਬ ਰਿਹਾ। ਪਹਿਲਾਂ ਕਿਸਾਨਾਂ ਨਾਲ ਕਰਿਆ, ਟੀਚਰਾਂ ਨਾਲ ਕਰਿਆ, ਹੁਣ ਇਹ ਪੀ ਪੀ ਆਰ ਟੀ ਸੀ ਨਾਲ ਕਰਿਆ। ਅਤੇ ਇਹਦੇ ਅੰਦਰ ਤਾਂ ਖਾਸ ਤੌਰ 'ਤੇ ਅੱਜ ਜੋ ਰਵੱਈਆ ਪੂਰੇ ਪੰਜਾਬ 'ਚ ਨਜ਼ਰ ਆਇਆ, ਜਿਸ ਤਰੀਕੇ ਨਾਲ ਘੜੀਸ ਘੜੀਸ ਕੇ ਯਾਰ ਪੱਗਾਂ ਲਾਹੀਆਂ ਲੋਕਾਂ ਦੀਆਂ, ਜਿਸ ਤਰੀਕੇ ਨਾਲ ਕੁੱਟੇ ਗਏ, ਵਿੱਚ ਹੀ ਮੁਲਾਜ਼ਮ ਆਪਣਾ ਪੱਤਰਕਾਰ ਆ ਗਏ, ਪੱਤਰਕਾਰ ਵੀ ਭੜਕਾਤੇ, ਉਹ ਵੀ ਸ਼ਾਇਦ ਇੱਕ ਸੰਕੇਤ ਸੀ ਪੱਤਰਕਾਰ ਲੌਬੀ ਨੂੰ ਵੀ ਵੀ ਭਾਈ ਦੇਖਿਓ ਵਿੱਚ ਨਾ ਆਇਓ, ਬੜੀ ਕਵਰੇਜ ਨਾ ਕਰਿਓ, ਨਹੀਂ ਤਾਂ ਜਿਵੇਂ ਕਹਿੰਦੇ ਸਾਨਾਂ ਦੇ ਭੇਟ 'ਚ ਤੁਸੀਂ ਵੀ ਰਗੜੇ ਜਾਓਗੇ। ਸੋ ਇਹ ਅੱਜ ਇੱਕ ਸੰਕੇਤਕ ਧਰਨਾ ਚਾਹੇ ਪੀ ਆਰ ਟੀ ਸੀ ਦੇ ਕੱਚੇ ਮੁਲਾਜ਼ਮਾਂ ਨੇ ਰੱਖਿਆ ਸੀ, ਪਰ ਸੰਕੇਤਕ ਐਕਸ਼ਨ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਿਆ ਵੀ ਸਾਡੇ ਮੂਹਰੇ ਜਿਹੜਾ ਆਵਾਜ਼ ਚੱਕਣ ਦੀ ਕੋਸ਼ਿਸ਼ ਕਰੂਗਾ ਹੁਣ ਅਸੀਂ ਛਿੱਤਰ ਨਾਲ ਦਬਾਵਾਂਗੇ, ਕਿਉਂਕਿ ਵੋਟਾਂ ਦਾ ਇਹਨਾਂ ਨੂੰ ਪਤਾ ਹੈ ਵੀ ਹੁਣ ਲਾਰਿਆਂ ਨਾਲ ਸਰਕਾਰ ਨਹੀਂ ਬਣ ਸਕਦੀ।
ਇਹਨਾਂ ਨੂੰ ਪਤਾ ਹੈ ਸਾਨੂੰ ਵੋਟਾਂ ਪੈਣੀਆਂ ਨਹੀਂ। ਹੁਣ ਇਹਨਾਂ ਨੂੰ ਇਹ ਹੈ ਵੀ ਯਾਰ ਜਿਹੜੀ ਸਾਮ ਦਾਮ ਦੰਡ ਭੇਦ ਸਿਸੋਦੀਆ ਜੀ ਨੇ ਕਿਹਾ ਸੀ ਨਾ, ਇਹ ਉਸੇ ਨੀਤੀ ਦਾ ਦੰਡ ਨੀਤੀ ਜਿਹੜੀ ਹੈ ਹੁਣ ਉਸ 'ਤੇ ਚੱਲੇ ਹੈ ਵੀ ਸ਼ਾਇਦ ਛਿੱਤਰ ਨਾ ਦਬਾ ਲਈਏ। ਪਰ ਮੈਂ ਕਹਿਣਾ ਚਾਹੁੰਦਾ ਉਹ ਭੁੱਲ ਜਾਓ, ਇਹ ਪੰਜਾਬ ਹੈ ਪੰਜਾਬ, ਇਹ ਦਿੱਲੀ ਨਹੀਂ ਹੈ, ਇਹ ਕੋਈ ਹੋਰ ਸੂਬਾ ਨਹੀਂ ਹੈ। ਇੱਥੇ ਜਿੰਨਾ ਤੁਸੀਂ ਚੜ੍ਹ ਕੇ ਆਉਂਗੇ ਨਾ, ਤਾਂ ਚੜ੍ਹ ਕੇ ਆਇਆਂ ਨੂੰ ਫਿਰ ਅੱਗਿਓਂ ਤੁਹਾਨੂੰ ਪਤਾ ਤੇਗ ਮਿਲਦੀ ਹੈ, ਨਿਮਕੇ ਆਏ ਨੂੰ ਦੇਗ ਮਿਲਦੀ ਹੈ। ਇਹ ਉਹ ਪੰਜਾਬ ਹੈ, ਜਿੰਨਾ ਚੜ੍ਹ ਕੇ ਆਉਂਗੇ ਉਨਾ ਤੁਹਾਡਾ ਖੰਡੇ ਨਾਲ ਖੰਡਾ ਖੜਕਾ ਕੇ ਇੱਥੋਂ ਚੂਲੇ ਤੋੜ ਤੋੜ ਕੇ ਲੋਕ ਤੁਹਾਨੂੰ ਭੇਜਣਗੇ। ਇਸ ਚੀਜ਼ ਨੂੰ ਭੁੱਲ ਜਾਓ ਵੀ ਉਰੇ ਪੰਜਾਬ ਨੂੰ ਡੰਡੇ ਨਾਲ ਦਬਾਇਆ ਜਾ ਸਕਦਾ।
ਤੁਸੀਂ ਪੀਆਰਟੀਸੀ ਦੀਆਂ ਮੰਗਾਂ ਨੂੰ ਕਿਵੇਂ ਵੇਖਦੇ ਹੋ? ਅੱਜ ਪੂਰੇ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਕੀਤਾ ਗਿਆ, ਆਖਰਕਾਰ ਤੁਸੀਂ ਉਹਨਾਂ ਦੀਆਂ ਮੰਗਾਂ ਨੂੰ ਕਿਵੇਂ ਵੇਖਦੇ ਹੋ, ਕੀ ਉਹ ਸਹੀ ਨੇ?
ਦੇਖੋ ਜੀ, ਜਿਹੜੀ ਅੱਜ ਦੀ ਗੱਲ ਹੈ ਨਾ, ਇਹ ਜਿਹੜੇ ਮੈਂ ਪਹਿਲਾਂ ਕਿਹਾ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁੱਟੇ ਗਏ, ਉਹਦੇ ਵਿੱਚ ਇੱਕ ਤਾਂ ਇਹੀ ਸੀ ਵੀ ਸਰਕਾਰ ਦੇ ਖਿਲਾਫ ਕੋਈ ਆਵਾਜ਼ ਨਾ ਚੱਕੇ। ਦੂਸਰੀ ਗੱਲ ਇਹ ਸੀ ਵੀ ਸਰਕਾਰ ਨੂੰ ਜਿੱਥੇ ਪੈਸਾ ਮਿਲਦਾ ਹੈ, ਜਿੱਥੇ ਸਰਕਾਰ ਦੇ ਪੂੰਜੀਪਤੀ ਨੇ, ਉੱਥੇ ਜੇ ਕੋਈ ਹਮਲਾ ਕਰਦਾ ਫਿਰ ਤਾਂ ਜ਼ਿਆਦਾ ਹੀ ਸੱਟ ਵੱਜ ਜਾਂਦੀ ਹੈ ਨਾ। ਤੇ ਇਹਨਾਂ ਦੀ ਜਿਹੜੀਆਂ ਇਹ ਮੰਗਾਂ ਨੇ, ਇਹ ਉਹ ਧਨਾੜ ਜਿਹੜੀ ਲੌਬੀ ਹੈ, ਪੈਸੇ ਵਾਲੀ ਲੌਬੀ ਹੈ, ਜਿਹੜੇ ਕਿਲੋਮੀਟਰ ਸਕੀਮ ਰਾਹੀਂ ਪੀ ਆਰ ਟੀ ਸੀ ਦੇ ਵਿੱਚ ਸਾਰਾ ਜਿਹੜਾ ਧਨ ਹੈ ਉੱਧਰੋਂ, ਕਿਉਂਕਿ ਹੁਣ ਸਾਈਫਨ ਆਫ ਤਾਂ ਕਰਨਾ ਹੈ ਨਾ ਸਰਕਾਰ ਦਾ ਪੈਸਾ, ਉਹ ਕਿੱਥੋਂ ਕਰਨਾ? ਉਹ ਧਨ ਲੌਬੀ ਜਿਹੜੀ ਹੈ ਉਹ ਅਫੈਕਟਡ ਹੁੰਦੀ ਹੈ, ਕਿਉਂਕਿ ਮੁਲਾਜ਼ਮ ਇਹ ਕਹਿੰਦੇ ਆ ਵੀ ਯਾਰ ਅਸੀਂ ਕਿੱਥੇ ਜਾਵਾਂਗੇ, ਅਸੀਂ ਕੱਚੇ ਮੁਲਾਜ਼ਮ ਹਾਂ, ਸਾਨੂੰ ਪੱਕਾ ਕਰੋ। ਉਹਦੇ ਨਾਲ ਇਫੈਕਟ ਕਿਤੇ ਪੈਂਦਾ? ਕਿਲੋਮੀਟਰ ਸਕੀਮ 'ਤੇ ਪੈਂਦਾ। ਕਿਲੋਮੀਟਰ ਸਕੀਮ ਕੌਣ ਚਲਾ ਰਿਹਾ, ਬੱਸਾਂ ਕੌਣ ਪਾ ਰਿਹਾ? ਇਹਨਾਂ ਦੇ ਆਪਦੇ ਪੂੰਜੀਪਤੀ ਦੋਸਤ, ਇਹਨਾਂ ਦੇ ਆਪਦੇ ਧਨਾੜ ਲੋਕ। ਸੋ ਜਦੋਂ ਉਹ 'ਤੇ ਇਫੈਕਟ ਹੁੰਦਾ ਤਾਂ ਤਾਂ ਹੀ ਇਹ ਸਰਕਾਰ ਇਹ ਡਾਂਗ ਚਲਾ ਰਹੀ ਹੈ ਵੀ ਦੇਖੋ ਇੱਧਰ ਗੱਲ ਨਾ ਕਰਿਓ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਹੋਊਗਾ ਬਈ। ਪਹਿਲਾਂ ਲੈਂਡ ਪੂਲਿੰਗ ਰਾਹੀਂ ਸਾਡੀਆਂ ਜ਼ਮੀਨਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਗਈ, ਹੁਣ ਆਹ ਹੈ ਸਾਡੇ ਲਹਿਰੇ ਦਾ ਵੀ, ਜਿਵੇਂ ਹੁਣ ਬਾਬਾ ਹੀਰਾ ਸਿੰਘ ਭੱਠਲ ਇੰਜੀਨੀਅਰਿੰਗ ਕਾਲਜ ਹੈ, ਮੈਂ ਤੁਹਾਨੂੰ ਲਿਖ ਕੇ ਦਿੰਦਾ, ਉਹਨੂੰ ਨਾ ਇਹ ਸਰਕਾਰੀ ਕਾਲਜ ਬਣਾ ਕੇ ਚਲਾਉਣਗੇ, ਨਾ ਇਹ ਮੈਡੀਕਲ ਕਾਲਜ ਬਣਾ ਕੇ ਚਲਾਉਣਗੇ, ਉਹ ਵੀ ਕਿਸੇ ਨਾ ਕਿਸੇ ਪੂੰਜੀਪਤੀ ਨੂੰ ਦੇਣਗੇ। ਦੇਖ ਲਿਓ ਆਪਣੇ ਸਾਹਮਣੇ ਆਊਗਾ, ਕਿਸੇ ਨਾ ਕਿਸੇ ਆਪਣਾ ਪ੍ਰਾਈਵੇਟ ਇੰਸਟੀਟਿਊਸ਼ਨ ਨੂੰ ਇਹ ਦੇਣ ਦੀ ਕੋਸ਼ਿਸ਼ ਕਰਨਗੇ। ਸੋ ਇਹ ਪੂਰੇ ਪੰਜਾਬ ਦੀਆਂ ਜਿਹੜੇ ਹੁਣ ਐਸੈਟ ਨੇ ਉਹਨੂੰ ਵੇਚ ਕੇ ਉਰੋਂ ਆਪਦਾ ਬੋਰੀਆ ਬਿਸਤਰਾ ਸਮੇਟ ਕੇ ਜਾਣਾ ਚਾਹੁੰਦੇ ਆ ਵੀ ਜਾਂਦੇ ਚੋਰ ਦੀ ਲੰਗੋਟ ਸਹੀ, ਕੀ ਮਿਲ ਸਕਦਾ। ਉਹੀ ਰੂਪ ਇੱਥੇ ਸੀਗਾ। ਇਹਨਾਂ ਨੇ ਜਦੋਂ ਧਰਨਾ ਕਰਤਾ, ਨਹੀਂ ਮੈਂ ਪੁੱਛਣਾ ਚਾਹੁੰਦਾ ਯਾਰ ਐਡਾ ਵੱਡਾ ਕੀ ਐਕਸ਼ਨ ਸੀਗਾ? ਦੋ ਘੰਟੇ ਦਾ ਸੰਕੇਤਕ ਧਰਨਾ ਦੇਣਾ ਸੀ, ਪਹਿਲਾਂ ਵੀ ਤਾਂ ਦਿੰਦੇ ਹੀ ਆਏ ਨੇ, ਦੇ ਕੇ ਅਗਲੇ ਆਪਦਾ ਸੰਕੇਤ ਕਰਕੇ ਵਗ ਜਾਂਦੇ। ਪਰ ਉਹਨਾਂ ਨੂੰ ਸਵੇਰੇ ਪਹਿਲਾਂ ਇਨਸਟੀਗੇਟ ਕਰਿਆ ਗਿਆ, ਅਰਲੀ ਮਾਰਨਿੰਗ ਉਹਨਾਂ ਦੇ ਬੰਦੇ ਜਦੋਂ ਚੱਕ ਲਿੱਤੇ ਗਏ ਤਾਂ ਉਹਨਾਂ 'ਚ ਡਰ ਪੈ ਗਿਆ ਵੀ ਪਤਾ ਨਹੀਂ ਕੀ ਹੋਊਗਾ। ਫਿਰ ਉਸ ਤੋਂ ਬਾਅਦ ਯਾਰ ਵੀਹ ਪੱਚੀ ਬੰਦੇ ਉੱਥੇ ਧਰਨਾ ਦੇ ਰਹੇ ਨੇ, ਤੁਹਾਡੀ ਇੰਨੀ ਪੁਲਿਸ ਉਹਨਾਂ ਨੂੰ ਜਾ ਕੇ ਕੰਟਰੋਲ ਨਹੀਂ ਕਰ ਸਕਦੀ, ਉਹਨੂੰ ਆਊਟ ਆਫ ਹੈਂਡ ਥੋੜ੍ਹਾ ਜਿਹਾ ਨਿਕਲਣ ਦਿੱਤਾ ਗਿਆ ਤਾਂ ਕਿ ਐਕਸਕਿਊਜ਼ ਮਿਲ ਜੇ ਟੂ ਯੂਜ਼ ਫੋਰਸ। ਅਤੇ ਉਹ ਜਦੋਂ ਫੋਰਸ ਫਿਰ ਯੂਜ਼ ਹੋਈ, ਫਿਰ ਤਾਂ ਹਾ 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 ਕਿਆ ਫੋਰਸ ਯੂਜ਼ ਹੋਈ, ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੇ ਉੱਥੇ ਸੀਗੇ। ਅਤੇ ਇਕੱਲੀ ਮੈਂ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਕਰ ਰਿਹਾ, ਪੂਰੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਹੀ ਹੋਇਆ, ਕਿਉਂਕਿ ਇੱਕ ਸੰਕੇਤ ਦੇਣਾ ਸੀਗਾ। ਸੋ ਮੰਗਾਂ ਬਿਲਕੁਲ ਜਾਇਜ਼ ਨੇ। ਨਾਲੇ ਮੈਂ ਤਾਂ ਇਹ ਕਹਿਣਾ ਯਾਰ, ਜਿਹੜੇ ਸਾਡੇ ਪੀ ਆਰ ਟੀ ਸੀ, ਪਨ ਬੱਸ, ਠੀਕ ਹੈ ਨਾ, ਇਹ ਲੋਕ ਲਾਈਫ ਲਾਈਨ ਨੇ ਪੰਜਾਬ ਦੀ, ਠੀਕ ਹੈ ਨਾ। ਇਹਨਾਂ ਨੂੰ ਤਾਂ ਮੈਂ ਤਾਂ ਬਲਕਿ ਬੇਨਤੀ ਕਰੂੰਗਾ ਵੀ ਇਕੱਠੇ ਹੋ ਕੇ ਸਾਰੇ, ਚਾਹੇ ਕੱਚੇ ਨੇ ਚਾਹੇ ਪੱਕੇ ਨੇ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਤਾਂ ਇਸੇ ਚੀਜ਼ ਦਾ ਆ ਰਿਹਾ, ਪਾੜੇ ਜਾ ਰਹੇ ਹਾਂ ਅਸੀਂ, ਸਾਡੀ ਸਟਰੈਂਥ ਘੱਟ ਰਹੀ ਹੈ। ਮੈਂ ਅੱਜ ਗੱਲ ਸੁਣਾ ਰਿਹਾ ਸੀ ਵੀ ਕਿਸੇ ਟਾਈਮ 'ਤੇ ਨੱਬਿਆਂ ਦੇ ਦਹਾਕੇ ਦੇ ਵਿੱਚ ਇੱਕ ਮੁਲਾਜ਼ਮ ਨੇ ਕਿਤੇ ਪਿੰਡ ਜਾਂਦੇ ਨੇ ਪੀ ਆਰ ਟੀ ਸੀ ਦੇ ਜਾਂ ਕਿਸੇ ਕੰਡਕਟਰ 'ਤੇ ਹੱਥ ਚੱਕਤਾ ਸੀ, ਤੇ ਪੂਰੇ ਪੰਜਾਬ ਦੇ ਵਿੱਚ ਧੜਥੱਲੂ ਮੱਚ ਗਿਆ ਸੀਗਾ ਤੇ ਜਦੀ ਆਰਡਰ ਹੋ ਗਏ ਸੀਗੇ ਵੀ ਇਹਨੂੰ ਕੱਢ ਕੇ ਬਾਹਰ ਮਾਰੋ। ਹਾਲਾਂਕਿ ਉਦੋਂ ਪੁਲਿਸ ਦਾ ਮਨੋਬਲ ਵੀ ਬਹੁਤ ਉੱਚਾ ਰੱਖਣ ਦੀ ਕੋਸ਼ਿਸ਼ ਕਰੀ ਜਾਂਦੀ ਸੀਗੀ, ਸੋ ਡਿਫੈਂਡ ਕਰਨ ਦੀ ਵੀ ਬਹੁਤ ਕੋਸ਼ਿਸ਼ ਕਰੀ ਜਾਂਦੀ ਸੀ, ਪਰ ਨਹੀਂ ਹੋਇਆ ਸੀ ਕਿਉਂਕਿ ਡਰ ਹੁੰਦਾ ਸੀ ਵੀ ਦੇਖਿਓ ਵੀ ਕੰਡਕਟਰਾਂ ਨਾਲ ਡਰਾਈਵਰਾਂ ਨਾਲ ਪੰਗਾ ਨਾ ਲੈ ਲਿਓ, ਸਾਰਾ ਪੰਜਾਬ ਖੜ੍ਹ ਜੂਗਾ। ਤੇ ਅੱਜ ਇਸ ਤਰੀਕੇ ਦੀ ਤਸ਼ੱਦਦ ਹੋ ਰਹੀ ਹੈ। ਐਂਡ ਇਹ ਤਾਂ ਲਾਈਫ ਲਾਈਨ ਨੇ, ਇਹ ਤਾਂ ਚਾਹਣ ਤਾਂ ਜਿਹਦੀ ਮਰਜ਼ੀ ਫੱਟੀ ਪੋਚ ਦੇਣ, ਸਾਰੇ ਪੰਜਾਬ ਨੇ ਬੱਸਾਂ 'ਚ ਟਰੈਵਲ ਕਰਨਾ। ਇਹਨਾਂ ਨੇ ਜਿਹੜੀ ਜਾਂਦੇ ਗੱਲ ਕਹਿਤੀ ਉਹ ਪੂਰੇ ਪੰਜਾਬ 'ਚ ਜਾਣੀ ਹੈ। ਪਰ ਫੇਰ ਵੀ ਸਰਕਾਰ ਇਹਨਾਂ ਤੋਂ ਡਰ ਨਹੀਂ ਰਹੀ, ਫੇਰ ਵੀ ਸਰਕਾਰ ਇਹਨਾਂ ਨੂੰ ਵੰਗਾਰ ਰਹੀ ਹੈ ਵੀ ਆ ਜਾਓ ਯਾਰ, ਤੁਸੀਂ ਲਾ ਲਿਓ ਜ਼ੋਰ ਜੋ ਅਸੀਂ ਕਰਨਾ। ਤੇ ਮੈਂ ਇਹਨਾਂ ਨੂੰ ਹੁਣ ਸਰਕਾਰ ਨੂੰ ਵੀ ਇਹ ਕਹਿਣਾ ਚਾਹੂੰਗਾ, ਤੁਸੀਂ ਪੰਗਾ ਪੁੱਠਾ ਲੈ ਲਿਆ, ਜਿਵੇਂ ਕਹਿੰਦੇ ਨਾ ਪੁੱਠਾ ਪੰਗਾ ਲੈ ਲਿਆ ਜੱਟੀਏ ਬੋਕਦੇ ਸਿੰਗਾਂ ਨੂੰ ਹੱਥ ਲਾ ਕੇ। ਹੁਣ ਜਦੋਂ ਬੱਸਾਂ 'ਚ ਤੁਹਾਡਾ ਲੱਗਿਆ ਨਾ ਤਵਾ, ਜਦੋਂ ਕੰਡਕਟਰਾਂ ਨੇ ਡਰਾਈਵਰਾਂ ਨੇ ਤੁਹਾਡੀ ਫੱਟੀ ਪੋਚਤੀ, ਤਾਂ ਮਾਂ ਦੇ ਪੁੱਤੋਂ ਹੱਥ ਲਾ ਲਾ ਦੇਖੋਗੇ ਵੀ ਅਸੀਂ ਕਿੱਥੇ ਪੰਗਾ ਲਿੱਤਾ ਸੀਗਾ।
ਸਿੱਧੂ ਸਾਹਿਬ, ਉਧਰ ਲੰਘੇ ਦਿਨੀ ਪੰਜਾਬ ਯੂਨੀਵਰਸਿਟੀ ਵਿਦਿਆਰਥੀਆਂ ਦੀ ਜਿੱਤ ਵੀ ਹੋਈ ਹੈ, ਸੈਨੇਟ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਤੁਸੀਂ ਇਸ ਜਿੱਤ ਨੂੰ ਕਿਵੇਂ ਵੇਖਦੇ ਹੋ?
ਬਹੁਤ ਖੁਸ਼ੀ ਹੋਈ ਜੀ ਕੱਲ੍ਹ ਰਾਤ ਜਦੋਂ ਮੈਨੂੰ ਫੋਨ ਆਇਆ, ਜਿਹੜੇ ਸਾਡੇ ਸਾਥੀ ਉੱਥੇ ਵਿਦਿਆਰਥੀ ਮਿਹਨਤ ਕਰ ਰਹੇ ਸੀ, ਕਿਉਂਕਿ ਮੈਂ ਲਗਾਤਾਰ ਉਹਨਾਂ ਨਾਲ ਇਨ ਟੱਚ ਸੀਗਾ, ਉੱਥੇ ਮੈਂ ਜਾ ਕੇ ਵੀ ਆਇਆ ਕਈ ਵਾਰੀ, ਅਤੇ ਉਹਨਾਂ ਨੇ ਵੀ ਬੜੀ ਖੁਸ਼ੀ ਦੇ ਵਿੱਚ ਮੈਨੂੰ ਦੱਸਿਆ ਵੀ ਬਾਈ ਫੈਸਲਾ ਹੋ ਗਿਆ। ਬੜੀ ਖੁਸ਼ੀ ਹੋਈ ਕਿਉਂਕਿ ਅਗੇਨ ਇਹ ਲੋਕਤੰਤਰ ਦੀ ਜਿੱਤ ਹੈ, ਲੋਕਾਂ ਦੀ ਤਾਕਤ ਦੀ ਜਿੱਤ ਹੈ। ਇੱਕ ਵਾਰੀ ਫੇਰ ਤੋਂ ਇਤਿਹਾਸ ਕਾਇਮ ਹੋ ਗਿਆ ਵੀ ਜੇ ਹੰਕਾਰੀ ਮੋਦੀ ਅਤੇ ਬੀਜੇਪੀ ਨੂੰ ਕੋਈ ਝੁਕਾ ਸਕਦਾ ਤਾਂ ਉਹ ਪੰਜਾਬ ਦੇ ਯੋਧੇ ਲੋਕ ਨੇ ਜਿਹੜੇ ਕਰ ਸਕਦੇ ਆ। ਅਤੇ ਸਾਰੇ ਵਰਗਾਂ ਨੇ ਇਕੱਠੇ ਹੋ ਕੇ ਦੇਖੋ, ਇਕੱਲਾ ਇਹ ਨਹੀਂ, ਇਕੱਲਾ ਪੰਜਾਬ, ਮਹਾ ਪੰਜਾਬ ਦੇ ਲੋਕਾਂ ਨੇ, ਚਾਹੇ ਉਹ ਹਰਿਆਣੇ ਵਾਲੇ ਹੋਣ, ਹਿਮਾਚਲ ਵਾਲੇ ਹੋਣ, ਇਹਨਾਂ ਨੇ ਬਹੁਤ ਪਾੜਨ ਦੀ ਕੋਸ਼ਿਸ਼ ਕਰੀ ਜਾਤੀਵਾਦ ਦੇ ਸਿਰ 'ਤੇ, ਏਰੀਆ ਦੇ ਸਿਰ 'ਤੇ, ਹੋਰ ਚੀਜ਼ਾਂ ਦੇ ਸਿਰ 'ਤੇ, ਪਰ ਉਹ ਸਾਰੇ ਇਕੱਠੇ ਹੋ ਕੇ ਜਦੋਂ ਨੌਜਵਾਨ ਲੜੇ ਆ, ਆਹਾ ਹਾ ਕਿਆ ਕਮਾਲ ਦੀ ਲੜਾਈ ਲੜੇ ਆ, ਦਿਮਾਗ ਨਾਲ, ਸੋਝ ਨਾਲ, ਧੈਰਯ ਨਾਲ, ਪਰ ਨਾਲ ਅਗਰੈਸ਼ਨ। ਸੋ ਦੋਨੇ ਤਿੰਨੇ ਚੀਜ਼ਾਂ ਕਰਕੇ ਇੰਨੀ ਸ਼ੋਰਟ ਸਮੇਂ ਦੇ ਵਿੱਚ ਜਿਹੜਾ ਸਰਕਾਰ ਨੂੰ ਝੁਕਾਇਆ, ਸੋ ਬਹੁਤ ਖੁਸ਼ੀ ਹੋਈ ਹੈ। ਇਹ ਇੱਕ ਬਹੁਤ welcome step ਹੈ ਕਿਉਂਕਿ ਇਹਦੇ ਨਾਲ ਬਾਕੀ ਪੰਜਾਬ ਦੇ ਵਿੱਚ ਵੀ ਦੁਬਾਰਾ ਤੋਂ ਸਿਗਨਲ ਜਾਊਗਾ। ਜਿਹੜਾ ਇਹ ਸਰਕਾਰਾਂ ਨੇ ਇੱਕ ਨੈਰੇਟਿਵ ਬਣਾਤਾ ਸੀ ਨਾ ਵੀ ਇਹ ਭਕਾਈ ਮਾਰੀ ਚੱਲੋ, ਜਿੰਨੇ ਮਰਜ਼ੀ ਧਰਨੇ ਲਾਈ ਚੱਲੋ, ਜੋ ਮਰਜ਼ੀ ਕਰੀ ਚੱਲੋ, ਕੁਛ ਨਹੀਂ ਹੁੰਦਾ ਸਰਕਾਰਾਂ ਦਾ, ਮਨੋਬਲ ਟੁੱਟਣ ਲੱਗ ਗਿਆ ਸੀ ਲੋਕਾਂ ਦਾ। ਇਹਦੇ ਨਾਲ ਉਸ ਚੀਜ਼ ਦਾ ਮਨੋਬਲ ਬਣੂਗਾ ਕਿ ਨਹੀਂ, ਲੋਕਾਂ ਦੀ ਸ਼ਕਤੀ ਸੁਪਰੀਮ ਹੈ, ਕਿਉਂਕਿ ਪੂਰਾ ਪੰਜਾਬ ਇਕੱਠਾ ਹੋ ਕੇ ਲੜਿਆ ਸੀ ਤਾਂ ਉਹਨਾਂ ਦਾ ਸਾਥ ਦਿੱਤਾ, ਉਹ ਜਿੱਤੇ ਆ। ਪਰ ਇਹਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਇਹ ਜ਼ਰੂਰ ਦੁੱਖ ਰਿਹਾ ਵੀ ਸਾਡੀ ਪੋਲੀਟੀਕਲ ਜਮਾਤ ਦੀ ਜਿਹੜੀ ਜਿਹੜੀ ਲੀਡ ਲੈਣ ਦੀ ਗੱਲ ਸੀ ਉਹ ਗਾਇਬ ਰਹੀ ਹੈ। ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਨੇ, ਬੱਚਿਆਂ ਨੇ ਇਹ ਲੜਾਈ ਨੂੰ ਲੜਿਆ। ਠੀਕ ਹੈ, ਜਿਹੜੇ ਪੋਲੀਟੀਕਲ ਲੋਕ ਅਸੀਂ ਗਏ ਹਾਂ, ਅਸੀਂ ਆਪਦੇ ਦਮ 'ਤੇ ਆਪਦੇ ਲੈਵਲ 'ਤੇ ਗਏ ਹਾਂ, ਜਿਹੜੇ ਯੂਨੀਵਰਸਿਟੀ ਨਾਲ ਜੁੜੇ ਹੋਏ ਸੀ ਜਾਂ ਬੱਚਿਆਂ ਨਾਲ ਜੁੜੇ ਹੋਏ ਸੀਗੇ। ਇੱਥੇ ਬੈਟਰ ਹੁੰਦਾ ਵੀ ਜਦੋਂ ਸਾਡੀ ਪੰਜਾਬ ਦੀ ਯਾਰ ਜਵਾਨੀ 'ਤੇ ਹੀ ਹੱਥ ਪੈ ਗਿਆ, ਸਾਡੇ ਬੱਚਿਆਂ ਨੂੰ ਹੀ ਹੱਥ ਪਾ ਲਿਆ, ਫਿਰ ਰਹਿ ਕੀ ਗਿਆ ਹੋਰ? ਕਿਸਾਨੀ ਸਾਡੀ ਤੁਸੀਂ ਲੁੱਟਣ ਦੀ ਕੋਸ਼ਿਸ਼ ਕਰ ਲਈ, ਸਾਡਾ ਮਾਹੌਲ ਤੁਸੀਂ ਵਿਗਾੜਤਾ, ਹਰ ਵਰਗ ਨੂੰ ਤੁਸੀਂ ਮਾਰਤਾ ਕੁੱਟਤਾ, ਤੇ ਹੁਣ ਸਾਡੇ ਬੱਚੇ ਬਚੇ ਸੀ। ਤੇ ਜਦੋਂ ਬੱਚਿਆਂ ਨੂੰ ਹੱਥ ਪਾਉਂਦਾ, ਇੱਕ ਮੁਰਗੀ ਵੀ ਖੰਭ ਖਿਲਾਰ ਕੇ ਪੈਂਦੀ ਹੈ ਜਦੋਂ ਉਹਦੇ ਚੂਚਿਆਂ ਨੂੰ ਕੋਈ ਪੈਂਦਾ। ਤੇ ਉੱਥੇ ਸਾਡੀ ਪੋਲੀਟੀਕਲ ਜਮਾਤ ਦਾ, ਸਾਡੀ ਪੋਲੀਟੀਕਲ ਪਾਰਟੀਆਂ ਦਾ ਫਰਜ਼ ਬਣਦਾ ਸੀ ਵੀ ਉੱਥੇ ਜਾਂਦੇ ਬੱਚਿਆਂ ਨੂੰ ਕਹਿੰਦੇ, ਬੱਚਿਓ ਤੁਸੀਂ ਹਟੋ ਪਿੱਛੇ, ਤੁਸੀਂ ਬਣਾਓ ਰਣਨੀਤੀ, ਤੁਸੀਂ ਲਾਓ ਹੁਕਮ, ਸਾਡੀ ਪਾਰਟੀ ਕੰਨੀਓ ਅਸੀਂ ਡਿਊਟੀਆਂ ਲਾ ਕੇ ਬੰਦਿਆਂ ਦੀਆਂ ਉਰੇ ਸੰਘਰਸ਼ ਨੂੰ ਲੜਾਂਗੇ। ਠੀਕ ਹੈ ਨਾ? ਹਰ ਪਾਰਟੀ ਹਰ ਜ਼ਿਲ੍ਹੇ ਚੋਂ ਡਿਊਟੀ ਲਾਉਂਦੀ ਵੀ ਰੋਜ਼ ਹਜ਼ਾਰ ਹਜ਼ਾਰ ਬੰਦਾ ਲੈ ਕੇ ਪਹੁੰਚੋ ਵੀ ਹਰ ਜ਼ਿਲ੍ਹੇ ਦਾ ਪ੍ਰਧਾਨ।
ਸਤਾਈ, ਅਠਾਈ, ਉਨੱਤੀ ਯੂਨਿਟਸ ਹੁੰਦੇ ਆ ਹਰੇਕ, ਕਿਉਂਕਿ ਆਪਣੇ ਤੇਈ ਜ਼ਿਲ੍ਹੇ ਨੇ ਪੰਜਾਬ ਦੇ, ਤੇ ਪਰ ਯੂਨਿਟ ਜਿਹੜੇ ਅਰਬਨ ਰੂਰਲ ਬਣਾ ਕੇ ਤਕਰੀਬਨ ਤੀਹ ਦੇ ਕਰੀਬ ਬਣ ਜਾਂਦੇ। ਮਹੀਨੇ 'ਚ ਇੱਕ ਵਾਰੀ ਵਾਰੀ ਆਉਣੀ ਸੀਗੀ ਤੇ ਤਿੰਨ ਚਾਰ ਵੀ ਜੇ ਮੇਜਰ ਪਾਰਟੀਆਂ ਆਪਣੀਆਂ ਕੰਮ ਕਰਦੀਆਂ, ਰੋਜ਼ ਪੰਜ ਹਜ਼ਾਰ ਬੰਦਾ ਉੱਥੇ ਜਾ ਕੇ ਗਿਆ ਹੁੰਦਾ। ਕਿਉਂਕਿ ਸਵਾਦ ਤਾਂ ਸੀ ਯੂਨੀਵਰਸਿਟੀ ਤੇ ਪੰਗਾ ਲਿੱਤਾ ਸੀ ਨਾ, ਅਸੀਂ ਕਹਿੰਦੇ ਤੁਸੀਂ ਸਾਡੇ ਬੱਚਿਆਂ ਨੂੰ ਤੰਗ ਕਰਿਆ, ਹੁਣ ਇਹ ਤਾਂ ਲਵਾਂਗੇ ਲਵਾਂਗੇ, ਨਾਲ ਆਹ ਵੀ ਚਾਰ ਚੀਜ਼ਾਂ ਲੈ ਕੇ ਜਾਵਾਂਗੇ ਤਾਂ ਕਿ ਅਗਲਾ ਮੁੜ ਕੇ ਡਰੇ, ਹੱਥ ਪਾਉਣ ਨੂੰ ਡਰੇ। ਸੈਂਟਰ ਕੀ ਹੈ, ਸਾਡੇ ਤੇ ਚੜ੍ਹਾਈ ਕਰਕੇ ਆ ਜਾਂਦਾ, ਅਸੀਂ ਉਹਨਾਂ ਨਾਲ ਲੜਾਈ ਲੜ ਲੈਂਦੇ ਹਾਂ, ਆਪਦੇ ਆਪ ਨੂੰ ਬਚਾ ਲੈਂਦੇ ਹਾਂ, ਅਸੀਂ ਉਹਨਾਂ 'ਚ ਖੁਸ਼ ਹੋ ਜਾਂਦੇ ਹਾਂ। ਉਹ ਕਹਿੰਦਾ ਕੋਈ ਨਹੀਂ, ਇੱਕ ਮੌਕਾ ਨਹੀਂ ਲੱਗਿਆ, ਅਗਲੇ ਤੇ ਫੇਰ ਆ ਜਾਂਗੇ। ਹੜ੍ਹਾਂ ਦਾ ਦੇਖ ਲਓ, ਕਿਸਾਨਾਂ ਦਾ ਦੇਖ ਲਓ, ਹਰ ਚੀਜ਼। ਜਦੋਂ ਅਸੀਂ ਉਲਟਾ ਪੈਣ ਲੱਗ ਗਏ ਵੀ ਮਾਂ ਦੇ ਪੁੱਤੋ ਆਹ ਲੈਣ ਆਏ ਸੀ, ਇਹ ਤਾਂ ਅਸੀਂ ਬਚਾਵਾਂਗੇ ਬਚਾਵਾਂਗੇ, ਨਾਲ ਤੁਹਾਡੇ ਤੋਂ ਆਹ ਵੀ ਖੋਹ ਕੇ ਲੈ ਕੇ ਜਾਵਾਂਗੇ। ਜਦੋਂ ਜਾਂਦੇ ਹੋਏ ਉਹ ਹਿਸਾਬ ਲਾਉਣਗੇ ਵੀ ਯਾਰ ਘਾਟੇ ਦਾ ਸੌਦਾ ਰਿਹਾ, ਲੈਣ ਲੁੱਟਣ ਗਏ ਸੀ ਤੇ ਲੁਟਾ ਕੇ ਆ ਗਏ, ਫੇਰ ਸਾਡੇ ਤੇ ਧਾਰ ਵੀ ਚੜ੍ਹਨੋਂ ਬੰਦ ਕਰੂਗਾ। ਤੇ ਉਹ ਉਦੋਂ ਹੀ ਹੋਊਗਾ ਜਦੋਂ ਅਸੀਂ ਸਿੱਧੀਆਂ ਆਰ ਪਾਰ ਦੀਆਂ ਲੜਾਈਆਂ ਸਾਡੀ ਪੋਲੀਟੀਕਲ ਜਮਾਤਾਂ ਲੜਨ।